ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਸੁਣੋ, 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 ਸਾਡੇ ਲਹਿਰਾ ਤਹਿਸੀਲ ਦੇ ਨਿਵਾਸੀਓ ਸੁਣੋ, ਜਿਹੜੇ ਕਹਿੰਦੇ ਸੀ ਹਸਪਤਾਲ ਚੱਲਦੇ ਐ ਬਿਨਾਂ ਡਾਕਟਰਾਂ ਤੋਂ, ਸਕੂਲ ਚੱਲਦੇ ਐ ਬਿਨਾਂ ਮਾਸਟਰਾਂ ਤੋਂ, ਦੇਖੋ ਕੰਮ ਉਸ ਸਰਕਾਰ ਦੇ ਜਿੱਥੇ ਚੱਲ ਰਹੀ ਹੈ ਲਹਿਰਾ ਤਹਿਸੀਲ ਬਿਨਾਂ ਤਹਿਸੀਲਦਾਰ ਦੇ। ਬਿਨਾਂ ਤਹਿਸੀਲਦਾਰ ਤੋਂ ਚੱਲ ਰਹੀ ਤਹਿਸੀਲ ਦੇ ਸੰਬੰਧ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਸਥਾਨਕ ਆਗੂਆਂ ਨੇ ਤਹਿਸੀਲ ਲਹਿਰਾ ਦੇ ਵਿੱਚ ਆਪਣਾ ਰੋਸ ਪ੍ਰਦਰਸ਼ਨ ਕੀਤਾ। ਆਓ ਤੁਹਾਨੂੰ ਅੱਜ ਦੇ ਪ੍ਰਦਰਸ਼ਨ ਦੀਆਂ ਦਿਖਾ ਰਹੇ ਹਾਂ ਤਸਵੀਰਾਂ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਅੱਜ ਜਿਹੜਾ ਅਸੀਂ ਤਹਿਸੀਲ ਦੇ ਵਿੱਚ ਪ੍ਰੋਟੈਸਟ ਕਰਨ ਆਏ ਆ ਜੀ, ਇਹ ਅਸੀਂ ਮਜਬੂਰੀ ਦੇ ਵੱਸ ਆਏ ਆਂਗੇ। ਜਾਣੀ ਇੱਥੇ 30/10 ਤੋਂ ਬਾਅਦ ਨਾ ਤਾਂ ਕੋਈ ਪੱਕਾ ਤਹਿਸੀਲਦਾਰ ਹੈਗਾ, ਨਾ ਨਾਇਬ ਤਹਿਸੀਲਦਾਰ ਹੈ, ਨਾ ਵੱਡਾ ਤਹਿਸੀਲਦਾਰ ਹੈ। ਔਰ ਰਜਿਸਟਰੀਆਂ ਕਰਨ ਵੀ ਇੱਥੋਂ ਦੇ ਕਾਨੂੰਗੋ ਸਾਹਿਬ ਆਉਂਦੇ ਨੇਗੇ, ਉਹਨਾਂ ਨੂੰ ਸਿਰਫ ਰਜਿਸਟਰੀ ਕਰਨ ਦੀ ਹੀ ਪਾਵਰ ਦਿੱਤੀ ਗਈ ਹੈਗੀ, ਜਦ ਕਿ ਲੋਕਾਂ ਦੇ ਸਾਰੇ ਕੰਮ ਰੁਕੇ ਹੋਏ ਨੇਗੇ। ਜਾਣੀ ਕੋਰਟ ਵਰਕ ਵੀ ਰੁਕਿਆ ਹੋਇਆ ਹੈਗਾ ਤੇ ਜਾਣੀ ਜੇ ਕਿਸੇ ਦਾ ਵਿਰਾਸਤ ਦਾ ਕੋਈ ਇੰਤਕਾਲ ਹੈ ਉਹ ਵੀ ਰੁਕਿਆ ਹੋਇਆ ਹੈਗਾ, ਜੇ ਕਿਸੇ ਨੇ ਕੋਈ ਕੁਰਸੀਨਾਮਾ ਕਰਾਉਣਾ ਉਹ ਵੀ ਰੁਕਿਆ ਹੋਇਆ ਹੈ, ਕਿਸੇ ਦੇ ਬੱਚੇ ਦਾ ਕੋਈ ਸਰਟੀਫਿਕੇਟ ਕਰਵਾਉਣਾ ਹੈ ਉਹ ਵੀ ਰੁਕਿਆ ਹੋਇਆ ਹੈ। ਜਾਣੀ ਤਕਸੀਮਾਂ ਦੇ ਕੰਮ, ਹੋਰ ਕੰਮ, ਸਾਰੇ ਕੰਮ ਜਾਣੀ ਰੁਕੇ ਹੋਏ ਨੇਗੇ। ਕੋਈ ਇੱਥੇ ਪੱਕਾ ਤਹਿਸੀਲਦਾਰ ਨਹੀਂ ਹੈਗਾ, ਜਦ ਕਿ ਇੱਥੋਂ ਆਪਣੇ ਮੰਤਰੀ ਸਾਹਿਬ ਵੀ ਇੱਥੋਂ ਦੇ ਨੇਗੇ, ਸਾਰਾ ਤਾਮਾ ਜਾਮਾ ਉਰੋਂ ਦਾ ਹੈਗਾ, ਪਰ ਫੇਰ ਵੀ ਤਹਿਸੀਲ ਰੱਬ ਆਸਰੇ ਚੱਲ ਰਹੀ ਹੈਗੀ।
ਅੱਜ ਸੰਕੇਤਕ ਧਰਨਾ ਜਾਂ ਕੀ?
ਅੱਜ ਅਸੀਂ ਸੰਕੇਤਕ ਧਰਨਾ ਦੇਣ ਆਏ ਹਾਂ ਜੀ। ਸਿਰਫ ਇਹ ਦੱਸਣ ਆਏ ਆਂਗੇ ਇੱਥੋਂ ਦੀ ਗੂੰਗੀ ਬੋਲੀ ਸਰਕਾਰ ਨੂੰ, ਇੱਥੋਂ ਦੇ ਗੂੰਗੇ ਬੋਲੇ ਪ੍ਰਸ਼ਾਸਨ ਨੂੰ ਵੀ ਸਾਨੂੰ ਪੱਕੇ ਤੌਰ ਤੇ ਵੱਡੇ ਤਹਿਸੀਲਦਾਰ ਦਿੱਤੇ ਜਾਣ, ਨਹੀਂ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਤਹਿਸੀਲਦਾਰ ਦੀ ਇੱਥੇ ਨਿਯੁਕਤੀ ਨਹੀਂ ਹੁੰਦੀ ਤਾਂ ਫਿਰ ਅਸੀਂ ਵੱਡਾ ਤਿੱਖਾ ਐਕਸ਼ਨ ਕਰਾਂਗੇ, ਚਾਹੇ ਅਸੀਂ ਐਸਡੀਐਮ ਰੋਕੀਏ, ਚਾਹੇ ਮੰਤਰੀ ਸਾਹਿਬ ਦੇ ਦਫ਼ਤਰ ਜਾਈਏ। ਦੇਖੋ, ਕੋਈ ਬਾਹਲੀ ਦੂਰ ਨਹੀਂ ਹੈਗਾ ਇੱਥੋਂ। ਅੱਜ ਅਸੀਂ ਤੁਹਾਡੇ ਮਾਧਿਅਮ ਰਾਹੀਂ ਮੰਤਰੀ ਬਰਿੰਦਰ ਗੋਇਲ ਜੀ ਨੂੰ ਬੇਨਤੀ ਕਰਦੇ ਆਂਗੇ ਵੀ ਇਹ ਸਾਡੀ ਇਸ ਗੱਲ ਵੱਲ ਗੌਰ ਕਰੋ, ਨਹੀਂ ਸਾਨੂੰ ਮਜਬੂਰੀ ਦੇ ਵੱਸ ਕੋਈ ਵੱਡੇ ਐਕਸ਼ਨ ਕਰਨੇ ਪੈਣਗੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਸੰਗਤਪੁਰਾ, ਕਾਰਜਕਾਰੀ ਪ੍ਰਧਾਨ ਬਲਾਕ ਲਹਿਰਾ ਬੀਕੇਯੂ ਉਗਰਾਹਾਂ।
ਗੁਰਪ੍ਰੀਤ, ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਤਹਿਸੀਲ ਦੇ ਵਿੱਚ, ਕੀ ਕਹਿਣਾ ਚਾਹੋਗੇ?
ਇਹ ਜਿਹੜਾ ਪ੍ਰੋਟੈਸਟ ਹੈ, ਇਹ ਸਮੇਂ ਦੀ ਲੋੜ ਹੈ, ਕਿਉਂਕਿ ਜਿਹੜਾ ਇਹ ਇੱਕ ਅਹਾਤਾ ਬਣਿਆ ਹੋਇਆ ਹੈ, ਤਹਿਸੀਲ ਕੰਪਲੈਕਸ ਬਣਿਆ ਹੋਇਆ ਹੈ, ਇਹ ਇੱਕ ਨਾਂ ਦਾ ਤਹਿਸੀਲ ਕੰਪਲੈਕਸ ਰਹਿ ਗਿਆ, ਕਿਉਂਕਿ ਨਾ ਤਾਂ ਇੱਥੇ ਕੋਈ ਪ੍ਰੋਪਰ ਜਿਹੜਾ ਰੈਗੂਲਰ ਨਾ ਕੋਈ ਤਹਿਸੀਲਦਾਰ ਹੈ, ਨਾ ਕੋਈ ਨਾਇਬ ਤਹਿਸੀਲਦਾਰ ਹੈ। ਪਟਵਾਰੀ ਨੇ ਉਹ ਇੱਧਰ ਉੱਧਰ ਤੁਰੇ ਫਿਰਦੇ ਨੇ, ਲੋਕਾਂ ਦਾ ਕੰਮ ਰੁਕਿਆ ਹੋਇਆ, ਲੋਕ ਬਹੁਤ ਖੱਜਲ ਹੋ ਰਹੇ ਨੇ। ਇਹ ਲੋਕਾਂ ਦੀ ਜਿਹੜੀ ਪਰੇਸ਼ਾਨੀ ਆ ਰਹੀ ਹੈ ਲੋਕਾਂ ਨੂੰ ਕੰਮ ਕਰਵਾਉਣ ਵਾਸਤੇ। ਉਹਦੇ ਕਰਕੇ ਅੱਜ ਇਹ ਸਮੇਂ ਦੀ ਲੋੜ ਸੀ। ਅਸੀਂ ਅੱਜ ਸੰਕੇਤਕ ਇੱਥੇ ਅੱਜ ਨਾਅਰੇਬਾਜ਼ੀ ਕੀਤੀ ਹੈ ਵੀ ਜਿਹੜਾ ਇਹ ਤਹਿਸੀਲ ਦਾ ਸਿਸਟਮ ਹੈ, ਇਹਨੂੰ ਰੈਗੂਲਰ ਤੌਰ ਤੇ, ਪੱਕੇ ਤੌਰ ਤੇ ਇੱਥੇ ਜਿਹੜੇ ਅਫਸਰ ਨੇ ਤਾਇਨਾਤ ਕੀਤੇ ਜਾਣ ਤੇ ਇਹਨੂੰ ਸਹੀ ਤਰੀਕੇ ਨਾਲ ਚਲਾਇਆ ਜਾਵੇ।
ਸਰ, ਕੀ ਨਾਮ ਹੈ ਤੁਹਾਡਾ?
ਜਗਜੀਤ ਸਿੰਘ ਸਿੱਧੂ ਜੀ।
ਕੀ ਪੋਸਟ ਤੇ ਹੋ ਤੁਸੀਂ ਇੱਥੇ?
ਮੈਂ ਫੀਲਡ ਕਾਨੂੰਗੋ ਨਦਾਮਪੁਰ, ਸਬ ਰਜਿਸਟਰਾਰ ਲਹਿਰਾ।
ਸਰ, ਅੱਜ ਇੱਕ ਭਾਰਤੀ ਕਿਸਾਨ ਯੂਨੀਅਨ ਏਕਤਾ ਨੇ ਇੱਥੇ ਪ੍ਰੋਟੈਸਟ ਕੀਤਾ ਹੈਗਾ ਵੀ ਇੱਥੇ ਤਹਿਸੀਲਦਾਰ ਨਹੀਂ ਹੈਗਾ, ਲੋਕਾਂ ਨੂੰ ਸਮੱਸਿਆਵਾਂ ਆ ਰਹੀਆਂ।
ਹਾਂਜੀ।
ਕੀ ਮਾਮਲਾ ਕੀ ਹੈਗਾ ਜੀ?
ਇੱਥੇ ਅਸਲ ਵਿੱਚ ਪੱਕਾ ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ ਨਾ ਹੋਣ ਕਾਰਨ ਪ੍ਰੋਬਲਮ ਆ ਰਹੀ ਹੈ। ਮੇਰੇ ਕੋਲੇ ਭਾਰਤੀ ਕਿਸਾਨ ਯੂਨੀਅਨ ਵਾਲੇ ਆਏ ਸੀਗੇ, ਉਹਨਾਂ ਨੇ ਗੱਲ ਕੀਤੀ ਸੀ ਆ ਕੇ ਵੀ ਇੱਥੇ ਕੋਈ ਪੱਕਾ ਨਾਇਬ ਤਹਿਸੀਲਦਾਰ, ਤਹਿਸੀਲਦਾਰ ਨਾ ਹੋਣ ਕਰਕੇ ਪ੍ਰੋਬਲਮ ਆ ਰਹੀ ਹੈ। ਦੱਸਿਆ ਉਹਨਾਂ ਨੂੰ ਵੀ ਇੱਥੇ ਅਮਰਪ੍ਰੀਤ ਸਿੰਘ ਨਾਇਬ ਤਹਿਸੀਲਦਾਰ, ਉਹਨਾਂ ਕੋਲ ਚਾਰਜ ਹੈ ਅਤੇ ਇੱਕ ਰੀਤੂ ਕਪੂਰ ਨਾਇਬ ਤਹਿਸੀਲਦਾਰ ਹੈਗੇ ਨੇ ਸੁਨਾਮ, ਉਹਨਾਂ ਕੋਲ ਵੀ ਚਾਰਜ ਹੈ, ਪਰੰਤੂ ਵਾਧੂ ਚਾਰਜ ਹੋਣ ਕਰਕੇ ਇੱਥੇ ਪ੍ਰੋਬਲਮ ਆ ਰਹੀ ਹੈ ਅਤੇ ਤੁਹਾਡੀ ਜਿਹੜੀ ਮੰਗ ਹੈ ਮੈਂ ਪ੍ਰਸ਼ਾਸਨ ਧਿਆਨ 'ਚ ਲਿਆ ਦੂੰਗਾ।
ਤੇ ਤੁਸੀਂ ਇੱਥੇ ਕੀ ਕੀ ਕੰਮ ਕਰਦੇ ਹੋ ਸਰ, ਲੋਕਾਂ ਦੀ ਸਮੱਸਿਆ ਨਾ ਆਵੇ?
ਮੈਂ ਇਕੱਲੀਆਂ ਰਜਿਸਟਰੀਆਂ ਕਰਨ ਦਾ ਕੰਮ ਕਰ ਰਿਹਾ, ਰਜਿਸਟਰੀਆਂ ਕਰ ਰਿਹਾ ਤਾਂ ਕਿ ਲੋਕਾਂ ਨੂੰ ਕੋਈ ਸਮੱਸਿਆ ਨਾ ਆਵੇ।